ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ ਹੈ ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਆ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੂਗਾ ਸਮਝਣਾ ਕਿ ਅਸੀਂ ਜਿਵੇਂ ਦੂਜੇ ਦੇਸ਼ ਵਿੱਚ ਗੁਲਾਮ ਦੇਸ਼ ਵਿੱਚ ਰਹਿ ਰਹੇ ਆ ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ ਮੈਂ ਸਮਝਣਾ ਵਾਂ ਕਿ ਇਹ ਇੱਕ ਬਹੁਤ ਵੱਡਾ ਧੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਕਦੇ ਕਿਸੇ ਦੀ ਆ ਗਈ ਕਦੇ ਕਿਸੇ ਦੀ ਆ ਗਈ ਸਾਡੀ ਵੀ ਸਰਕਾਰ ਬਣੀ ਸੀ ਕਾਂਗਰਸ ਵੀ ਬਣੀ ਸੀ ਅੱਜ ਆਮ ਪਾਰਟੀ ਦੀ ਏ ਕੱਲ ਪਤਾ ਨਹੀਂ ਕਿਦੀ ਹੋਣੀ ਏ ਤੇ ਇਹੋ ਜੇ ਕਾਨੂੰਨ ਜਿਹੜੇ ਬਦਲ ਦੇਣੇ ਚਾਹੀਦੇ ਨੇ ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਸੂਕ ਆ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ ਜੇ ਕੋਈ ਉਹਦੀ ਮੁਲਾਕਾਤ ਕਰਨੋਂ ਆਉਂਦੇ ਨੇ ਤੇ ਭਾਵੇਂ ਹਫਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲੀ ਮੁਲਾਕਾਤ ਜਿਹੜੀ ਇਹ ਕਰਵਾ ਦੇਣੀ ਚਾਹੀਦੀ ਏ ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਹਾਂ ਤੇ ਆਜ਼ਾਦੀ ਦਾ ਨਿਗ ਮਾਰ ਰਿਹਾ ਹਾਂ ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਂ ਤੇ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਆਂ ਅਸੀਂ ਇੱਥੇ ਰਹਿ ਕੇ ਤੁਸੀਂ ਜੇਲ੍ਹ ਤੋਂ ਪਰੈਂਟ ਨੂੰ ਕਿਹਾਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਜ਼ਰੂਰ ਰੈਗੂਲੇਸ਼ਨ ਇਹ ਬਦਲਾਂਗੇ ਬਦਲ ਦਿਆਂਗੇ ਲੋਕਾਂ ਨੂੰ ਲੋਕਾਂ ਵਾਸਤੇ ਲੋਕਾਂ ਦੇ ਨਮਾਇਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਉਣਗੇ ਉਹੋ ਜੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ ਜਦੋਂ ਸਰਕਾਰਾਂ ਬਣਦੀਆਂ ਨੇ ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ ਭਾਵੇਂ ਲੋਕਾਂ ਦੇ ਆ ਜ਼ਖਮਾਂ ਤੇ ਮਲਮ ਲਾ ਦਵੇ ਤੇ ਭਾਵੇਂ ਢੂੰਗੇ ਜ਼ਖਮ ਕਰ ਦਵੇ ਤੁਸੀਂ ਲੰਗਾ ਸਾਹਿਬ ਆਪਣਾ ਸੁਬੜਨ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ ਇਹ ਸਮਝਦੇ ਮਜ਼ਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ ਮਜਬੂਰੀ ਪਿੱਛੇ ਸਰਕਾਰਾਂ ਹੀ ਹੁੰਦੀਆਂ ਨੇ ਹੋਰ ਕੀ ਮਜਬੂਰੀ ਹੋ ਸਕਦੀ ਹੈ ਅਸੀਂ ਸੁਬਡੰਡ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਉਹ ਲੈ ਕੇ ਗਏ ਨੇ ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਉਹਨਾਂ ਦੇ ਵਿੱਚ ਹਾਈ ਕਮਾਂਡ ਆਪੀ ਕਰਦਾ ਤੁਸੀਂ ਸਾਡੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਵਿਕਰਮ ਜੀਠੀ ਵਾਲਾ ਕੇਸ ਹੈ ਕਿਵੇਂ ਦੇਖ ਵਿਕਰਮ ਜੀਠੀਆ ਜਿਹੜਾ ਵਾ ਇੱਕ ਨਿਰਿਤ ੱੱਕੇ ਛਾਈ ਏ ਪਹਿਲਾਂ ਉਹਨਾਂ ਤੇ ਆਪਣੇ ਆ ਡਰੱਗ ਦਾ ਜਿਹੜਾ ਕੇਸ ਆ ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ ਉਹਦੇ ਵਿੱਚ ਉਹ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸੇ ਚ ਫਸਾ ਦਿੱਤਾ ਗਿਆ ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿੰਤੀ-ਮਿੰਤੀ ਦੀਆਂ ਘਰਾਨੀਆਂ ਵਿੱਚੋਂ ਆ ਤੇ ਮੈਂ ਸਮਝਦਾ ਕਿ ਇਹੋ ਜਿਹੇ ੱੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ ਹੈ ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਏ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਝੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੂਗਾ ਜਾਨੀ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਕਿਸ ਤਰ੍ਹਾਂ ਦੇਖਦੇ ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ ਇੱਕ ਨਵਾਂ ਵੀ ਬਣ ਗਿਆ ਵਾ ਕੋਈ ਗੱਲ ਨਹੀਂ ਕਿ ਲੋਕ ਇੱਕੋ ਅਕਾਲੀ ਦਲ ਨੂੰ ਮੰਨਤਾ ਦਿੰਦੇ ਨੇ ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਕਾਰਯੋਗ ਪੋਸਟ ਤੇ ਬੈਠਾ ਸੀਗਾ ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਿਮਸ਼ਕਾਰ ਕਰਦੇ ਨੇ ਭਾਵੇਂ ਕੋਈ ਦੇਸ਼ਤਾ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਅਲਾਈ ਹੁਕਮ ਸਮਝਦਾ ਵਾ ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬੰਦਾ ਵਾ ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲੈ ਜਾਂਦਾ ਵਾ ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ ਜੇ ਰੱਬ ਚਾਹੇ ਤੇ ਐਮਐਲਏ ਵਜੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜੀ ਪਾਪੜ ਵੇਲ ਲੋ ਉਹ ਕੱਖ ਨਹੀਂ ਬਣਦਾ ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ ਆ ਹੁਣ ਬਾਹਰ ਆਇਆ ਨਾ ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਵੀਰ ਬਾਦਲ ਮੈਂ ਸਮਝਣਾ ਵਾ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਏ ਪੀ ਨਾਨਕੇ ਕਿੱਥੇ ਨੇ ਤੇ ਰਾਜਨੀਤੀ ਚ ਆਏ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਤੇ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ ਫਲਾਣੇ ਪਿੰਡ ਤੇਰੀ ਮਾਂ ਰਹਿੰਦੀ ਫਲਾਣੇ ਪਿੰਡ ਤੇਰਾ ਪਿਓ ਰਹਿੰਦਾ ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ ਨਾਨਾ ਰਹਿੰਦਾ ਵਾ ਇੱਥੇ ਦਾ ਲੋਕੀ ਕੱਢ ਥੱਲਿਓ ਪਤਾਲ ਚੋ ਲੈ ਹੁੰਦੇ ਨੇ ਤੇ ਮੈਂ ਸਮਝਣਾ ਏਡੀ ਵੱਡੀ ਸਤਕਾਰਯੋਗ ਪੋਸਟ ਤੇ ਰਹਿ ਕੇ ਤੇ ਇਹਨੇ ਆਪਣੀ ਜ਼ਿੰਦਗੀ ਰੋਲ ਲਈ ਹੈ ਲਗਾ ਸਾਹਿਬ ਆਪਣਾ ਡਾਕਟਰ ਦਲਜੀਤ ਸਿੰਘ ਟੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ ਪੜਾਇਆ ਖਰਚਾ ਸ਼ਰੋਣੀ ਵੀ ਕਿੱਢੀ ਨੇ ਕੀਤਾ ਤੇ ਪਹਿਲੀ ਸਪੀਚ ਹੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ ਨਿਸ਼ਾਨ ਵੀ ਲਊਗਾ ਤੇ ਸ਼ਰੋਣੀ ਕਮੇਟੀ ਤੇ ਵੀ ਕਬਜ਼ਾ ਕਰਾਂਗੇ ਇਹ ਕੋਈ ਜੰਗਲ ਦਾ ਰਾਜ ਨਹੀਂ ਇਹੋ ਜੇ 3500 ਪੈਦਾ ਹੋਏ ਤੇ 3500 ਮਰ ਗਏ ਨਾ ਕਿ ਇਹ ਪਾਰਟੀ ਦਾ ਦਫ਼ਤਰ ਖੋ ਸਕਦਾ ਵਾ ਨਾ ਕਿ ਇਹ ਪਾਰਟੀ ਤੇ ਕਬਜ਼ਾ ਕਰ ਸਕਦਾ ਇਹ ਪਾਰਟੀ ਤੇ 100 ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਐ ਤੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲ੍ਹਾਂ ਦੇ ਵਿੱਚ ਬਹੁਤ ਸਾਰੇ ਸਾਡੇ ਵੱਡ ਬਡੇਰਿਆਂ ਨੇ ਕਦਾਂ ਕਟੀਆਂ ਨੇ ਅਰਦਾਸਾਂ ਕੀਤੀਆਂ ਨੇ ਉਸ ਪਾਰਟੀ ਦੀਆਂ ਜੜਾਂ ਪਤਾਲ ਵਿੱਚ ਨੇ ਕੋਈ ਜੰਮਿਆ ਨਹੀਂ ਇਸ ਪਾਰਟੀ ਦੀਆਂ ਜੜਾਂ ਪੁੱਟਣ ਵਾਲਾ ਨਾ ਅੰਗਰੇਜ਼ ਪੁੱਟ ਸਕਿਆ ਵਾ ਨਾ ਮੁਗਲ ਪੁੱਟ ਸਕੇ ਨੇ ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ ਐਮਰਜੈਂਸੀ ਲਾ ਕੇ ਸਰ ਦੀ ਆਵਾਜ਼ ਜਿਹੜੀ ਇਹ ਕੁਚਲ ਦਿੱਤੀ ਗਈ ਸੀ ਪਰ ਉਦੋਂ ਵੀ ਇਹ ਕੌਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜਮਾਨਤਾਂ ਜ਼ਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ 15 15 16 16 20 20000 ਵੋਟ ਪਈ ਸਾਰੀ ਪਾਰਲੀਮੈਂਟਲ ਕੈਂ ਵਿੱਚ ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲਿਆ ਮੇਟ ਕਰ ਦਿੱਤਾ ਸੀਗਾ ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ ਔਰ ਮੈਂ ਸਮਝਦਾ ਅੱਜ ਭਾਵੇਂ ਮੁਸ਼ਕਲ ਵਿੱਚ ਆ ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਪੁੰਗਰਨੀਆਂ ਨੇ ਤੇ ਸਰਕਾਰ ਕਾਲੀ ਦਲ ਦੀ ਬਣਨੀ ਹੈ ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਇਹੋ ਸੋਚ ਹੈ ਹਰ ਕਿਸੇ ਦੇ ਹਰ ਕਿਸੇ ਕਰਦੇ ਸਭ ਕੁਝ ਹਾਂਜੀ ਕੀ ਦੀ ਸ਼ੈ ਤੇ ਹੋ ਰਿਹਾ ਹਰ ਕਿਸੇ ਕਰ ਕੀ ਲੱਗਦਾ ਸ਼ਾਇਦ ਸਾਰੀ ਦੁਨੀਆ ਨੂੰ ਹੀ ਪਤਾ ਵਾ ਜਿਹੜਾ ਸੈਂਟਰ ਹੁੰਦਾ ਉਹ ਜਦੋਂ ਮਰਜੀ ਜਿੰਨੂੰ ਮਰਜੀ ਪਾਵਰ ਦੇ ਦੇਵੇ ਪਹਿਲਾਂ ਵੀ ਸੈਂਟਰ ਨੇ ਸਾਨੂੰ ਕੁੱਟਿਆ ਸੀ ਸਾਡੀ ਹਿੰਦੁਸਤਾਨ ਚ ਕਤਲੇਆਮ ਸੈਂਟਰ ਨਹੀਂ ਕੀਤੀ ਸੀਗੀ 84 ਦੀ ਕਤਲੇਆਮ ਕਿੰਨੇ ਕੀਤੀ ਸੀ ਜਾਨੀ ਦਰਬਾਰ ਸਾਹਿਬ ਤੇ ਕਿੰਨੇ ਅਟੈਕ ਕੀਤਾ ਸੀ ਤੇ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਉਹ ਸਾਨੂੰ ਮਾਰਨ ਵਾਸਤੇ ਕੁੱਟਣ ਵਾਸਤੇ ਤੇ ਕੁਚਲ ਦੇਣ ਵਾਸਤੇ ਸਰਕਾਰਾਂ ਫੈਸਲਾ ਕਰ ਰਹੀਆਂ ਨੇ ਮੈਂ ਅੱਜ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਅਸੀਂ ਤੁਹਾਡੇ ਨਾਲ ਨਵਾਂ ਮਾਸਤਾ ਰਿਸ਼ਤਾ ਬਣਾਇਆ ਸੀ ਅਹੀਂ ਤੁਹਾਨੂੰ ਐਮਰਜੈਂਸੀ 'ਚ ਜੇਲਾ 'ਚੋਂ ਕਢਾਇਆ ਸੀਗਾ ਅਸੀਂ ਪ੍ਰਧਾਨ ਮੰਤਰੀ ਨਹੀਂ ਸੀ ਅਟਲ ਬਿਹਾਰੀ ਬਾਜਪਾਈ ਬਣਦਾ ਅਸੀਂ ਤਰਲਾ ਮਾਰ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੁਸਤਾਨ ਦੀਆਂ ਪਾਰਲੀਮੈਂਟ ਦੀਆਂ ਵੋਟਾਂ ਇਕੱਠੀਆਂ ਕਰਕੇ ਤੇ ਅਟਲ ਬਿਹਾਰੀ ਬਾਜਪਾਈ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਅਸੀਂ ਤਾਂ ਤੁਹਾਡੀ ਦਿਲੋਂ ਢਡੋਂ ਤੁਹਾਡੇ ਨਾਲ ਸਾਂਝ ਬਣਾਈ ਲੇਕਿਨ ਤੁਹਾਨੂੰ ਪੀੜ ਨਹੀਂ ਹੋਈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਉਹਦਾ ਫਕਰੇ ਕੂਮ ਖੋਇਆ ਕੋਈ ਪੈਨਸ਼ਨ ਨਹੀਂ ਸੀ ਦੇ ਰਹੇ ਕੋਈ ਖਰਚਾ ਨਹੀਂ ਸੀ ਦੇ ਰਹੇ ਤੇ ਜਿਸ ਇਨਸਾਨ ਦੇ ਗੋਢੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਵੇ ਤੇ ਮਰਨ ਤੋਂ ਬਾਅਦ ਉਹਦਾ ਫਕਰੇ ਕਾਮ ਖੋਵੇ ਤੇ ਜਿਹੜੇ ਪਾਰਟੀ ਦੇ ਉੱਤੇ ਸਾਡੇ ਬੜੇ ਆਸਾਨ ਹੋਣ ਉਹਨੂੰ ਪੀੜ ਹੀ ਨਾ ਹੋਵੇ ਫਿਰ ਆਪਾਂ ਕੀ ਕਹਿ ਸਕਨੇ ਆ ਜੀ ਜੀ ਨੇ ਜੀ ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਕੋਈ ਵੀ ਜਿਹੜਾ ਅੰਦਰ ਇਨਮੇਟ ਹੈ ਚਾਹੇ ਉਹ ਕੈਦੀ ਹੈ ਚਾਹੇ ਉਹ ਹਵਾਲਾਤੀ ਹੈ ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ ਇਨਕਲੂਡਿੰਗ ਉਹਨਾਂ ਦੇ ਵਕੀਲ ਸਹਬਾਨ ਜਿਹੜੇ ਦੋ ਕੂਰਟ ਦੇ ਵਿੱਚ ਕੇਸ ਲੜਦੇ ਨੇ ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਐਨਟਾਈਟਲ ਨੇ ਜੀ ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਸਾਰਿਆਂ ਨਾਲ ਹੁਣ ਇਹ ਇਹਨਾਂ ਨੇ ਕੀ ਤੁਸੀ ਸਮਝਾਇਆ ਮੈਂ ਤੁਹਾਡੇ ਸਾਹਮਣੇ ਹੀ ਦੱਸਿਆ ਜੀ ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ ਉਹ ਦੱਸਦੇ ਨੇ ਕਿ ਇਹ ਇਹਨਾਂ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ ਉਹਨਾਂ ਨਾਲ ਅਸੀਂ ਮੁਲਾਕਾਤ ਕਰਵਾਉਣੀ ਹੈ ਕਿੰਨੇ ਟੋਟਲ ਮੈਂਬਰ ਨੇ 10 ਮੈਂਬਰਾਂ ਦੀ ਮੁਲਾਕਾਤ ਹੈ 10 ਮੈਂਬਰ ਜਿੰਨਾ ਰੂਲਿੰਗ ਕੀ ਕਹਿੰਦੀ ਹੈ ਜੀ ਪ੍ਰिजनਰ ਰੂਲਸ ਇਹੀ ਕਹਿੰਦੇ ਨੇ ਜੀ ਪੰਜਾਬ ਪ੍ਰिजन ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ ਇਹਦੇ ਉਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਂ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ